ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਵੀ ਫਿਰੋਜ਼ਪੁਰ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ, ਵਪਾਰ ਦਾ ਕੰਮ ਕਰਦੇ, ਆਪਣੇ ਚੈਨਲ ਤੇ ਰੂਟੀਨ ਵਾਂਗੂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਬਾਈ ਦਾ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਆਜੋ।
ਸਤਿ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜੂ ਆ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ।
ਠੀਕ।
ਫੋਨ ਨੰਬਰ ਆ ਚੁਰਾਨਵੇਂ ਇੱਕ ਪਝੱਤਰ ਸੈਂਤੀ ਚਾਰ ਸੌ ਉਨਾਸੀ ਹੈ ਜੀ।
ਆਪਾਂ ਪਹਿਲਾਂ ਵੀ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ ਹਾਂਜੀ।
ਅੱਜ ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇੱਕ ਝੋਟੀ ਹੈ ਜੀ ਇਹ। ਇਹ ਪਹਿਲਾਂ ਨਹੀਂ ਝੋਟੀ ਆ ਬਾਈ।
ਠੀਕ ਆ ਜੀ।
ਇਸ ਟਾਈਮ ਇਹਦੇ ਕੋਲੇ ਸਾਢੇ ਅੱਠ ਤੋਂ ਨੌਂ ਲੀਟਰ ਦੁੱਧ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇੱਕ ਮਹੀਨੇ ਦੇ ਅੰਦਰ ਬਾਹਰ ਸੂਈ ਨੂੰ ਹੋਇਆ ਕੱਟਾ ਅੰਦਰ ਜਾਂ ਬਾਹਰ ਹੋਊਗੀ।
ਇੱਕ ਮਹੀਨੇ ਦੇ ਅੰਦਰ ਹੋਈ ਆ ਜੀ। ਅੰਦਰ ਜਾ ਇੱਕ ਤਕਰੀਬਨ ਇੱਕ ਮਹੀਨਾ ਹੋ ਗਿਆ ਜੀ।
ਹਾਂਜੀ,
ਤਕਰੀਬਨ ਬਾਈ ਕਹਿੰਦਾ ਇੱਕ ਮਹੀਨਾ ਹੋ ਗਿਆ ਆਪਣੀ ਲਿਆਂਦੀ ਹੋਈ ਆ। ਮਗਰ ਤੁਸੀਂ ਦੇਖ ਸਕਦੇ ਹੋ ਕੱਟਾ। ਸਾਢੇ ਅੱਠ ਕਿਲੋ ਦੁੱਧ ਤਿਆਰ ਹੈ, ਸਾਢੇ ਅੱਠ ਤੋਂ ਨੌ ਕਿਲੋ ਦੁੱਧ ਤਿਆਰ ਆ ਜੀ।
ਸਾਢੇ ਅੱਠ ਤੋਂ ਨੌਂ। ਹਾਂਜੀ,
ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ, ਬਾਰਾਂ ਵੱਜ ਕੇ ਤੇ ਚਾਰ ਮਿੰਟ ਹੋ ਗਏ ਆ ਜੀ, ਕਿਉਂਕਿ ਸ਼ਾਮ ਦੀ ਚਵਾਈ ਤੱਕ ਹਜੇ ਪੰਜ ਛੇ ਘੰਟੇ ਪਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਸ਼ਾਮ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਝੋਟੀ ਨੇ।
ਥਣ ਤਾਂ ਬਹੁਤ ਚੰਗਾ ਕੱਢਿਆ ਜੀ।
ਸੋਹਣੀ ਫੇਸ ਕੁਆਲਿਟੀ, ਸੋਹਣਾ ਸਿੰਗ ਤੁਸੀਂ ਦੇਖ ਸਕਦੇ ਹੋ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ। ਤੋਰ ਲਓ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਜੀ, ਦੇਖ ਸਕਦੇ ਹੋ। ਲਿਆ ਵੀਰ ਵਾਪਸ। ਵੱਡੇ ਕੱਦ ਕਾਠ ਦੀ ਤੇ ਬਰੀਕ ਚਮੜੀ ਦੀ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਸੋਹਣਾ ਸਿੰਗ ਆ ਜੀ। ਥਣਾਂ ਦੇ ਸਾਈਜ਼ ਇੱਕ ਵਾਰੀ ਨੇੜੇ ਤੋਂ ਦਿਖਾ ਦਿੰਨਾ ਜੀ। ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਮੁੱਠੀ ਵਾਲੇ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਇੱਕ ਬਾਈ ਜੀ ਥੋੜਾ ਜਿਹਾ ਲੱਤ ਹੀ ਚੱਕਦੀ ਹੈ, ਇਹਨੂੰ ਕੀ ਪ੍ਰੋਬਲਮ ਆ ਜੀ?
ਇਹ ਨਾ ਮਾੜਾ ਜਿਹਾ ਸਰਨ ਦਾ ਤੁਣਕਾ ਮਾਰ ਕਿਤੇ ਕਿਤੇ ਆਏ ਨਹੀਂ ਉਹ, ਬਾਕੀ ਠੰਡੀ ਠੰਡੀ ਬਹੁਤ ਆ ਝੋਟੀ ਬਾਈ।
ਠੀਕ ਆ ਜੀ, ਠੀਕ ਆ ਜੀ। ਠੰਡੀ ਸੀਲ ਪੂਰੀ ਆ ਜੀ।
ਥਣ ਵੇ,
ਥੋੜੀ ਜਿਹੀ ਬਾਈ ਕਹਿੰਦਾ ਸਰਨ ਦਾ ਤੌਂਕਾ ਮਾਰਦੀ ਆ। ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕੋਈ ਵੀਰ ਦੂਰ ਨੇੜੋਂ ਆਉਂਦਾ ਗਾ।
ਥਣ ਵੇਖੋ।
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ।
ਹਾਂਜੀ,
ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੱਟ ਕੰਡੇ ਵਾਲਾ ਤਿਆਰ ਹੋਊਗਾ। ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜਿਹੜੇ ਵੀਰ ਨੂੰ ਪਸੰਦ ਆਊਗੀ।
ਕੋਈ ਚੱਕਰ ਨਹੀਂ।
ਕੀ ਮੁੱਲ ਆ ਜੀ ਇਹਦਾ?
ਹਾਂਜੀ, ਇਹਦਾ ਚੌਂਹਠ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜਾਊਗਾ ਜੀ।
ਕਰ ਦਿਆਂਗੇ ਬਾਈ।
ਚੌਂਹਠ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ,
ਆਹ ਕਾਲੀ ਝੋਟੀ ਆ ਵੀਰੇ, ਤਿੰਨ ਚਾਰ ਵਾਲ ਹੀ ਚਿੱਟੇ ਆ।
ਬਾਕੀ ਮਾਨਤਾਨ ਮੌਕੇ ਤੇ ਜ਼ਰੂਰ ਕੀਤਾ ਜਾਊਗਾ।
ਹਾਂਜੀ,
ਜੈਡ ਬਲੈਕ 'ਚ ਹੀ ਆ ਜਾਂਦੀ ਝੋਟੀ, ਥੋੜੇ ਜਿਹੇ ਵਾਲ ਪੂਛ 'ਚ ਚਿੱਟੋ ਦਿਖਾਉਂਦੀ ਆ। ਬਾਕੀ ਰੰਗ ਰੂਪ ਦੀ ਬਹੁਤ ਸੋਹਣੀ ਆ ਜੀ, ਦੇਖ ਸਕਦੇ ਹੋ ਤੁਸੀਂ।
ਕੰਗਣੀ ਵਾਲਾ ਸਿੰਗ ਆ, ਰਿੰਗ ਰਿੰਗ ਸਿੰਗ।
ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।